ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲਾਈਵ ਦਿਖਾ ਰਹੇ ਹਾਂ ਜੀ ਤੁਹਾਨੂੰ ਅੱਜ ਵੀ ਇੱਕ ਦਿਨ ਦੇ ਵਿੱਚ ਇੱਕ ਸੂਟ ਆਪਾਂ ਕੱਢ ਸਕਦੇ ਹਾਂ। ਇਹ ਵੀਡੀਓ ਮੈਂ ਬਣਾਈ ਹੈ ਇਸ ਲਈ ਕਿ ਆਪਾਂ ਲਾਈਵ ਦਿਖਾ ਸਕੀਏ। ਇੱਕ ਵਾਰ ਕਦੇ ਸ਼ਾਰਟ ਪਾਉਣਾ ਪੈਂਦਾ ਆਪਾਂ ਨੂੰ, ਹੈ ਨਾ। ਮੈਂ ਅੱਜ ਵੀਡੀਓ ਹੀ ਪਾਈ ਆ। ਦੇਖੋ ਜੀ, ਅੱਜ ਆਪਾਂ ਸੂਟ ਕੱਢ ਰਹੇ ਹਾਂ ਅਤੇ ਇਹ ਕੰਪਲੀਟ ਕਰ ਦਾਂਗੇ ਅੱਜ ਆਪਾਂ। ਦੇਖੋ, ਜੇ ਕਿਸੇ ਕੋਲ ਟਾਈਮ ਆ, ਕੱਢ ਸਕਦਾ ਗਾ, ਉਹ ਦੋ ਸੂਟ ਆਰਾਮ ਨਾਲ ਕੱਢ ਸਕਦਾ, ਜਿਹਦੇ ਕੋਲ ਟਾਈਮ ਆ ਮਸ਼ੀਨ ਕੋਲ ਬੈਠਣ ਦਾ। ਕਿਉਂਕਿ ਇਹ ਨਹੀਂ ਹੈਗਾ ਵੀ ਆਪਾਂ ਛੱਡ ਕੇ ਚਲੇ ਜਾਈਏ, ਹੈ ਨਾ। ਇਹ ਧਾਗਾ ਵੀ ਜਦੋਂ ਟੁੱਟ ਜਾਂਦਾ ਤਾਂ ਉੱਥੇ ਹੀ ਖੜ੍ਹੀ ਰਹਿੰਦੀ ਆ, ਤਾਂ ਟਾਈਮ ਵੇਸਟ ਹੁੰਦਾ ਜਦੋਂ ਆਪਾਂ ਇੱਧਰ ਉੱਧਰ ਜਾਂਦੇ ਹਾਂ ਅਤੇ ਮਸ਼ੀਨ ਖੜ੍ਹ ਜਾਂਦੀ ਆ। ਸੋ ਜਿਹਦੇ ਕੋਲ ਟਾਈਮ ਆ, ਉਹ ਆਰਾਮ ਨਾਲ ਦੋ ਸੂਟ ਕੱਢ ਸਕਦੇ ਨੇ। ਅੱਜ ਮੈਂ ਇੱਕ ਕੱਢਿਆ ਕਿਉਂਕਿ ਮੈਂ ਇਕੱਲੀ ਹਾਂ ਅਤੇ ਮੈਨੂੰ ਕੰਮ ਵੀ ਹੁੰਦੇ ਨੇ, ਇਸ ਲਈ ਮੈਂ ਇੱਕ ਸੂਟ ਅੱਜ ਕੱਢਤਾ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਦੱਸਿਓ ਤੁਹਾਨੂੰ ਕਢਾਈ ਆ ਜਿਹੜੀ ਉਹ ਕਿਸ ਤਰ੍ਹਾਂ ਦੀ ਲੱਗੀ। ਜੇ ਕਿਸੇ ਨੇ ਰੈਡੀ ਕਰਾਉਣਾ ਹੋਵੇ ਤਾਂ ਮੈਸੇਜ ਕਰ ਸਕਦਾ। ਸੂਟ ਬਹੁਤ ਹੀ ਸਸਤੇ ਰੇਟਾਂ 'ਤੇ ਕਢਾਈ ਹੈ ਜੀ ਇਹ। ਤੁਸੀਂ ਵੀ ਕਿਸੇ ਵੀ ਕਲਰ ਦੇ ਵਿੱਚ ਕੋਈ ਵੀ ਡਿਜ਼ਾਈਨ ਆ ਜਿਹੜਾ ਆਪਣੇ ਸੂਟ ਦਾ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਵਰਕ ਕਰਦੀ ਹੈ ਜੀ ਮਸ਼ੀਨ। ਦੇਖੋ ਜੀ, ਹੁਣ ਆਪਾਂ ਨੇ ਇਹ ਸੂਟ ਆ ਜਿਹੜਾ ਉਹ ਕੰਪਲੀਟ ਤਿਆਰ ਕਰਤਾ ਜੀ। ਘੇਰਾ ਕੱਢਿਆ ਅਤੇ ਇਹਦੀਆਂ ਬਾਹਾਂ ਹੋ ਗਈਆਂ। Thank you.